ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਅਤਿਆਚਾਰ ਬੰਦ ਕਰੋ, ਮਸੀਹਾ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਹਾਲੇਲੂਇਆ। ਮਸੀਹ ਏਕਤਾ ਜਿੰਦਾਬਾਦ, ਮਸੀਹ ਏਕਤਾ। ਸਾਡੀਆਂ ਆਤਮਿਕ ਭੈਣਾਂ ਸਿਸਟਰਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਲਾਹੌਰ ਲਗਾਓ, ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ।
ਮਸੀਹ ਏਕਤਾ ਮਸੀਹ ਏਕਤਾ ਇਨਸਾਫ ਦੋ, ਇਨਸਾਫ ਦੋ।
ਜਿੰਦਾਬਾਦ, ਜਿੰਦਾਬਾਦ। ਮਸੀਹ ਕੌਮ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮਸੀਹ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਸੋ Ludhiana forty eight news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਗੱਲ ਕਰਦੇ ਹਾਂ ਲੁਧਿਆਣਾ ਸ਼ਹਿਰ ਦੀ। ਅੱਜ ਫਿਰ ਇੱਕ ਨਵਾਂ ਮਾਮਲਾ ਨਿਕਲ ਕੇ ਜੋ ਹੈ ਸਾਹਮਣੇ ਆਇਆ ਛੱਤੀਸਗੜ੍ਹ ਤੋਂ, ਔਰ ਸਾਡੇ ਨਾਲ ਉਸ ਮਾਮਲੇ ਨੂੰ ਲੈ ਕੇ ਕਈ ਪਾਸਟਰ ਸਾਹਿਬਾਨ ਜਿਹੜੇ ਨੇ ਮੌਜੂਦ ਨੇ। ਆਓ ਜਾਣਦੇ ਹਾਂ ਕੀ ਹੈ ਸਾਰਾ ਮਾਮਲਾ, ਉਹ ਜੋ ਵੀ ਉਹ- ਉਸ ਭੈਣਾਂ ਦੇ ਨਾਲ, ਉਸ ਸਿਸਟਰ ਦੇ ਨਾਲ ਹੋਇਆ, ਉਸ ਮਾਮਲੇ ਬਾਰੇ ਅਸੀਂ ਜਾਣਦੇ ਪਾਸਟਰ ਸਾਹਿਬ ਕੋ। ਹਾਂਜੀ ਪਾਸਟਰ ਜੀ, ਤੁਸੀਂ ਸਾਡੇ ਨਾਲ ਸਾਰੇ ਜਣੇ ਸਾਂਝੇ ਹੋਏ ਹੋ। ਅੱਜ ਦਾ ਮਾਮਲਾ ਤੁਸੀਂ ਦੱਸੋਗੇ ਵੀ ਕੀ ਮਾਮਲਾ ਉੱਥੇ, ਕੀ ਕੀ ਗੱਲਬਾਤ ਹੋਈ ਉਸ ਸਿਸਟਰਾਂ ਨਾਲ?
ਅ, ਸਭ ਤੋਂ ਪਹਿਲਾਂ ਅਸੀਂ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਪ੍ਰਿੰਸ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜੋ ਤੁਸੀਂ ਜਦੋਂ ਵੀ ਸਾਡਾ ਪ੍ਰੋਗਰਾਮ ਹੁੰਦਾ, ਤੁਸੀਂ ਉੱਥੇ ਪਹੁੰਚਦੇ ਹੋ। ਇਹ ਮਾਮਲਾ ਤਾਂ ਅਸੀਂ ਸਾਰੇ ਜਾਣਦੇ ਹਾਂ ਕਿ ਛੱਤੀਸਗੜ੍ਹ ਦੇ ਵਿੱਚ ਸਾਡੀਆਂ ਦੋ ਭੈਣ ਨਨਾ ਸੀਗੀਆਂ, ਉਹਨਾਂ ਦੇ ਨਾਲ ਕੀ ਹੋਇਆ ਸਾਰੇ ਜਾਣਦੇ ਆ ਨਾ। ਉਹਨਾਂ ਨੂੰ ਬੇਕਸੂਰ ਜੇਲ੍ਹ ਦੇ ਵਿੱਚ ਪਾਇਆ ਗਿਆ, ਉਹਨਾਂ ਤੇ ਇਲਜ਼ਾਮ ਲਗਾਇਆ ਗਿਆ ਕਿ ਇਹਨਾਂ ਨੇ ਧਰਮ ਪਰਿਵਰਤਨ ਕੀਤਾ, ਜਦ ਕਿ ਕੋਈ ਇਸ ਤਰ੍ਹਾਂ ਦੀ ਸਥਿਤੀ ਨਹੀਂ ਸੀਗੀ। ਫਿਰ ਵੀ ਉਹਨਾਂ ਤੇ ਇਲਜ਼ਾਮ ਲਗਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਗਿਆ। ਤੇ ਅੱਜ ਸਾਡੀ ਸਰਕਾਰ ਕੋਲੋਂ ਇਹੀ ਮੰਗ ਹੈ, ਉਹ ਜਿਸ ਭੈਣਾਂ ਨੂੰ ਉਹ ਲੈ ਕੇ ਜਾ ਰਹੇ ਸੀ, ਉਹਨਾਂ ਨੇ ਵੀ ਇਹ ਗਵਾਹੀ ਦਿੱਤੀ ਆ ਵੀ ਇਸ ਤਰ੍ਹਾਂ ਦਾ ਕੋਈ ਮਸਲਾ ਨਹੀਂ ਸੀ, ਅਸੀਂ ਆਪਣੀ ਮਰਜ਼ੀ ਦੇ ਨਾਲ ਕੀ ਹੈ ਅਸੀਂ ਜਾ ਰਹੀਆਂ ਸੀਗੀਆਂ, ਕਿਉਂਕਿ ਅਸੀਂ ਮਿਸ਼ਨ ਹਸਪਤਾਲ ਦੇ ਵਿੱਚ ਕੰਮ ਕਰਨਾ ਸੀਗਾ। ਤੇ ਸਾਡੀ ਸਰਕਾਰ ਨੂੰ ਇਹੀ ਬੇ- ਬੇਨਤੀ ਹੈ ਕਿ ਜਲਦੀ ਤੋਂ ਜਲਦੀ ਉਸ ਭੈਣਾਂ ਨੂੰ ਬਾਹਰ ਕੱਢਿਆ ਜਾਵੇ, ਜਿਹੜਾ ਉਹਨਾਂ ਤੇ ਕੇਸ ਪਾਇਆ ਗਿਆ ਉਸ ਨੂੰ ਖਾਰਜ ਕੀਤਾ ਜਾਵੇ।
ਜੀ ਅ, ਪਾਸਟਰ ਜੀ, ਇੱਕ ਅ, ਗੱਲ ਹੋਰ ਮੈਂ ਤੁਹਾਡੇ ਕੋਲ ਪੁੱਛਣਾ ਚਾਹਾਂਗਾ ਕਿ ਕਈ ਇੱਦਾਂ ਦੇ ਅ, ਅ, ਮਾਮਲੇ ਨੇ ਜਿਹੜੇ ਨਿਕਲ ਕੇ ਸਾਹਮਣੇ ਆਉਂਦੇ ਨੇ ਕਿ ਜਿਹੜੇ ਅ, ਮਸੀਹ ਲੋਕ ਬਣੇ ਨੇ, ਜਿਹੜੇ ਅ, ਪ੍ਰਭੂ ਵਿੱਚ ਆਏ ਨੇ, ਉਹਨਾਂ ਲੋਕਾਂ ਨੂੰ ਜਿਹੜਾ ਤੰਗ ਪਰੇਸ਼ਾਨ ਜਾਂ ਹਰਾਸਮੈਂਟ ਕੀਤਾ ਜਾਂਦਾ ਹੈ, ਜਾਂ ਧਰਮ ਪਰਿਵਰਤਨ ਨੂੰ ਲੈ ਕੇ ਜਿਹੜਾ ਲੋਕਾਂ ਨੇ ਮੁੱਦਾ ਉਠਾਇਆ ਹੋਇਆ, ਕਿ ਇਹਦੇ ਬਾਰੇ ਤੁਸੀਂ ਕੋਈ ਚਾਨਣ ਪਾਓਗੇ ਕਿ ਧਰਮ ਪਰਿਵਰਤਨ ਹੈ ਕੀ?
ਕੋਈ ਧਰਮ ਪਰਿਵਰਤਨ ਨਹੀਂ ਹੈ। ਯੀਸ਼ੂ ਮਸੀਹ ਧਰਮ ਪਰਿਵਰਤਨ ਨਹੀਂ ਕਰਦਾ, ਉਹ ਮਨ ਪਰਿਵਰਤਨ ਹੀ ਕਰਦਾ। ਇਹ ਤਾਂ ਜਿਹੜੇ ਕੁਝ ਸ਼ਰਾਰਤੀ ਅਨਸਰ ਨੇ, ਉਹੀ ਇਸ ਤਰ੍ਹਾਂ ਦਾ ਮੁੱਦਾ ਚੱਕਦੇ ਨੇ। ਯੀਸ਼ੂ ਮਸੀਹ ਨੇ ਹਮੇਸ਼ਾ ਮਨ ਪਰਿਵਰਤਨ ਕੀਤਾ ਤੇ ਉਹ ਮਨ ਪਰਿਵਰਤਨ ਹੀ ਕਰਦਾ। ਧਰਮ ਪਰਿਵਰਤਨ ਕਿਸੇ ਦਾ ਨਹੀਂ ਹੁੰਦਾ, ਜਿਸ ਦਾ ਜੋ ਨਾਮ ਹੈ ਉਹੀ ਰਹਿਣਾ।
ਜੀ। ਔਰ ਸਾਡੇ ਨਾਲ ਅ, ਮੌਜੂਦ ਨੇ ਅ, ਪਾਸਟਰ ਅ, ਮਹਿਲਾ ਵਿੰਗ ਜੀ, ਤਾਂ ਅਸੀਂ ਉਹਨਾਂ ਦੇ ਕੋਲੋਂ ਵੀ ਪੁੱਛਣਾ ਚਾਹਾਂਗੇ ਕਿ ਸਿਸਟਰ ਜੀ, ਅੱਜ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਸਿਸਟਰਾਂ ਦੇ ਲਈ ਕਿ ਉਹਨਾਂ ਦੀ ਰਿਹਾਈ ਦੇ ਲਈ ਵੀ ਜਿੱਦਾਂ ਉਹਨਾਂ ਨੂੰ ਬੇਕਸੂਰ ਅ, ਫੜਿਆ ਗਿਆ, ਕਿ ਉਹਨਾਂ ਦੀ ਰਿਹਾਈ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ?
ਸਾਰਿਆਂ ਨਾਲੋਂ ਪਹਿਲਾਂ ਖੁਦਾ ਦਾ ਧੰਨਵਾਦ ਕਰਦੇ ਹਾਂ ਔਰ ਤੁਹਾਡਾ ਵੀ ਬ੍ਰਦਰ ਜੀ ਅਸੀਂ ਧੰਨਵਾਦ ਕਰਦੇ ਹਾਂ ਕਿ ਇਸ ਚੈਨਲ ਰਾਹੀਂ ਤੁਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹੋ। ਅਸੀਂ ਉਹਨਾਂ ਸਿਸਟਰਾਂ ਲਈ, ਤੁਹਾਨੂੰ ਪਤਾ ਛੱਤੀਸਗੜ੍ਹ ਦੇ ਵਿੱਚ ਜਿਹੜੀਆਂ ਸਿਸਟਰਾਂ ਨੂੰ ਕੈਦ ਕੀਤਾ ਗਿਆ ਵਾ, ਤੇ ਉਹਨਾਂ ਦੇ ਇਕੱਠ ਵਿੱਚ ਅਸੀਂ ਉਹਨਾਂ ਦੇ ਇਨਸਾਫ ਲਈ ਅਸੀਂ ਇਕੱਠੇ ਹੋ ਰਹੇ ਹਾਂ। ਔਰ ਪਰਮੇਸ਼ਰ ਸਾਡਾ ਧਰਮ ਪਰਿਵਰਤਨ ਨਹੀਂ ਕਰਦਾ, ਪਰਮੇਸ਼ਰ ਸਾਡਾ ਮਨ ਪਰਿਵਰਤਨ ਚਾਹੁੰਦਾ ਵਾ ਵੀ ਅਸੀਂ ਪਿਆਰ ਦੇ ਵਿੱਚ ਰਹੀਏ। ਸਾਡਾ ਧਰਮ ਇਹੀ ਆ ਕਿ ਅਸੀਂ ਇੱਕ ਮਨ ਹੋ ਕੇ ਪਿਆਰ ਦੇ ਵਿੱਚ ਰਹੀਏ। ਸਾਡਾ ਇਹੀ ਮਕਸਦ ਆ ਕਿ ਅੱਜ ਅਸੀਂ ਇਕੱਠੇ ਹੋ ਰਹੇ ਹਾਂ ਕਿ ਉਹ ਸਿਸਟਰਾਂ ਨੂੰ ਰਿਹਾਈ ਦਿੱਤੀ ਜਾਵੇ। ਸਾਡੀ ਸਰਕਾਰ ਵੱਲੋਂ ਮੰਗ ਆ ਕਿ ਉਹਨਾਂ ਸਿਸਟਰਾਂ ਨੂੰ ਰਿਹਾਈ ਦਿੱਤੀ ਜਾਵੇ।
ਤੇ ਹੁਣ ਤੁਸੀਂ ਜਾਣੀ ਕਿ ਇਕੱਠੇ ਹੋ ਕੇ ਇਹ ਮੁੱਦਾ ਕਿੱਥੇ ਅ, ਜਾਣੀ ਇਕੱਠਾ ਕਰਨ ਜਾ ਰਹੇ ਹੋ? ਤੁਹਾਡੇ ਹੋਰ ਵੀ ਲੋਕ ਇਕੱਠੇ ਹੋ ਰਹੇ ਨੇ?
ਹਾਂਜੀ ਬ੍ਰਦਰ ਜੀ, ਬਹੁਤ ਸਾਰੇ ਲੋਕ ਉੱਥੇ ਕ੍ਰਿਸਚਨ ਫੈਮਲੀਆਂ ਉਹ ਸਾਰੀਆਂ ਇਕੱਠੀਆਂ ਹੋ ਰਹੀਆਂ ਵਾ, ਇਕੱਠ ਹੋ ਰਿਹਾ ਵਾ, ਪ੍ਰਭੂ ਦੇ ਦਾਸ ਦਾਸੀਆਂ ਇਕੱਠੇ ਹੋ ਰਹੇ ਆ ਤੇ ਉੱਥੇ ਇਕੱਠੇ ਹੋ ਕੇ ਅਸੀਂ ਡੀਸੀ ਦਫ਼ਤਰ 'ਚ ਜਾ ਰਹੇ ਆ ਤੇ ਉਹਨਾਂ ਨੂੰ ਅਸੀਂ ਆਪਣਾ ਮੰਗ ਪੱਤਰ ਦੇਵਾਂਗੇ।
Thank you ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਅ, ਦੇਖ ਰਹੇ ਹੋ ਲਾਈਵ ਤਸਵੀਰਾਂ ਤੁਹਾਡੇ ਸਾਹਮਣੇ ਦਿਖਾਈਆਂ ਜਾ ਰਹੀਆਂ ਨੇ, ਜੋ ਪਾਸਟਰ ਸਾਹਿਬ ਸਾਡੇ ਨਾਲ ਮੌਜੂਦ ਨੇ, ਕਿ ਅਸੀਂ ਹੋਰ ਵੀ ਸਾਡੇ ਨਾਲ ਪਾਸਟਰ ਸਾਹਿਬਾਨ ਅ, ਮੌਜੂਦ ਨੇ, ਅਸੀਂ ਇਸ ਮਾਮਲੇ ਬਾਰੇ ਹੋਰ ਵੀ ਗੱਲ ਅ, ਕਰਾਂਗੇ। ਹਾਂਜੀ ਪਾ- ਪਾਸਟਰ ਜੀ, ਕੀ ਕਹਿਣਾ ਚਾਹੋਗੇ ਤੁਸੀਂ ਇਸ ਮਾਮਲੇ ਬਾਰੇ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਸੀਹ ਦੀ, ਸੁਣਨ ਵਾਲਿਆਂ ਨੂੰ ਵੀ, ਪ੍ਰਿੰਸ ਜੀ ਤੁਹਾਨੂੰ ਵੀ ਜੈ ਮਸੀਹ ਦੀ।
ਜੀ, ਜੈ ਮਸੀਹ ਦੀ ਜੀ।
ਔਰ ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਵਿੱਚ ਫਿਰ ਹਾਜ਼ਰ ਹੋਏ ਔਰ ਸਾਡੀ ਆਵਾਜ਼ ਦੁਨੀਆ ਤੱਕ ਪਹੁੰਚਾਉਣ ਦੇ ਵਿੱਚ ਤੁਸੀਂ ਸਾਡੀ ਮਦਦ ਕਰਦੇ ਹੋ। ਬਸ ਮੈਂ ਇਹੀ ਕਹਿਣਾ ਚਾਹੁੰਦਾ ਕਿ ਉਹ ਜਿਹੜੀਆਂ ਸਾਡੀਆਂ ਭੈਣਾਂ ਨੇ ਛੱਤੀਸਗੜ੍ਹ ਦੇ ਵਿੱਚ ਉਹਨਾਂ ਦੇ ਨਾਲ ਧੱਕਾ ਹੋਇਆ, ਇਹ ਨਹੀਂ ਸੀ ਹੋਣਾ ਚਾਹੀਦਾ। ਤਕਰੀਬਨ ਹੀ ਸਾਰੀ ਦੁਨੀਆ ਜਾਂਦੀ, ਕੁਛ ਬੰਦੇ ਨੇ ਜਿਹੜਾ ਇਹਨਾਂ ਨੇ ਧਰਮ ਪਰਿਵਰਤਨ ਨਾਂ ਦੇ ਦਿੱਤਾ, ਜਾਣੀ ਕਿ ਮੁੱਦਾ ਚੱਕਣ ਵਾਸਤੇ। ਇਹ ਗਲਤ ਹੈ, ਕੋਈ ਧਰਮ ਪਰਿਵਰਤਨ ਨਹੀਂ ਹੈ, ਨਾ ਹੀ ਕੋਈ ਚੀਜ਼ ਹੈ ਇਸ ਇਸ ਨਾਮ ਦੀ।
ਹੂੰ
ਸਿਰਫ ਮਨ ਚੇਂਜ ਕਰਦਾ ਹੈ ਪ੍ਰਭੂ। ਮਨ ਚੇਂਜ ਕਰਕੇ ਜੋ ਤੁਹਾਡੇ ਮਨ ਦੇ ਵਿੱਚ ਗੰਦਮੰਦ ਭਰਿਆ ਹੁੰਦਾ, ਗਾਲਾਂ ਗਲੋਚੀ, ਕੋਈ ਨਸ਼ਾ ਪੱਤਾ, ਕੋਈ ਵੀ ਇਹੋ ਜਿਹੀਆਂ ਚੀਜ਼ਾਂ, ਉਹ ਸਾਫ਼ ਕਰਕੇ ਉਹਨੂੰ ਅਸੀਂ ਅਸੀਂ ਮਨ ਪਰਿਵਰਤਨ ਕਹਿ ਦਿੰਦੇ ਹਾਂ।
ਜੀ।
ਅੱਗੇ ਗੱਲ ਹੈਗੀ ਜੀ, ਜਿਹੜੀਆਂ ਭੈਣਾਂ ਦੇ ਨਾਲ ਧੱਕਾ ਹੋਇਆ, ਉਹਨਾਂ ਤੇ ਸਿਰਫ ਇਹ ਆਰੋਪ ਲੱਗ ਗਿਆ ਗਲਤ ਝੂਠਾ ਕਿ ਉਹਨਾਂ ਨੇ ਜੀ ਧਰਮ ਪਰਿਵਰਤਨ ਕੀਤਾ। ਇਹ ਸਰਕਾਰ ਅੱਗੇ ਬੇਨਤੀ ਆ, ਠੀਕ ਹੈ ਜੀ, ਉੱਥੇ ਦੇ ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਜਿਹੜੀ ਉਹਨਾਂ ਦੇ ਉੱਤੇ ਕੋਈ ਵੀ ਧਾਰਾ ਲੱਗੀ, ਧੱਕਾ ਹੋਇਆ, ਉਹਨੂੰ ਖਾਰਜ ਕਰਕੇ ਭੈਣਾਂ ਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ।
ਜੀ।
ਹਾਂਜੀ।
ਅ, ਪਾਸਟਰ ਜੀ, ਅਸੀਂ ਫਿਰ ਇੱਕ ਵਾਰ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਜਿਹੜੀ ਸਿਸਟਰ ਨੇ ਉਹਨਾਂ ਦੇ ਉੱਤੇ ਇਲਜ਼ਾਮ ਲਗਾਏ ਨੇ, ਕਈ ਵਾਰ ਉਹ ਮੁੱਦਿਆਂ ਦੇ ਵਿੱਚ ਉੱਠੀ ਹੈ, ਕਈ ਲੋਕਾਂ ਨੂੰ ਉਹਨੇ ਇਦਾਂ ਜਾਣੀ ਕਿ ਜੇਲ੍ਹ ਕਰਵਾਈ ਹੈ ਜਾਂ ਕੁਝ ਵੀ ਹੈ, ਤਾਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਉਹ ਜਾਣਬੁੱਝ ਕੇ ਕਰਦੀ ਹੈ ਉਹ ਜਾਂ ਸਾਰਾ ਕੁਝ ਜਾਣਦਿਆਂ ਹੋਇਆ ਕਰਦੀ ਹੈ?
ਦੇਖੋ ਜੀ, ਇਹ ਤਾਂ ਜਾਣ ਬੁੱਝ ਕੇ ਕੀਤਾ ਗਿਆ, ਸਾਰਾ ਪਲਾਨ ਕੀਤਾ ਗਿਆ, ਸ਼ੜਯੰਤਰ ਹੈਗਾ। ਉਹਨਾਂ ਨੂੰ ਜਿਨ੍ਹਾਂ ਨੂੰ ਲੈ ਕੇ ਜਾ ਰਹੇ ਸੀ, ਉਹਨਾਂ ਨੂੰ ਵੀ ਡਰਾਇਆ ਧਮਕਾਇਆ ਗਿਆ, ਉਹਨਾਂ ਤੇ ਉਹਨਾਂ ਨੂੰ ਮਾਰਿਆ ਕੁੱਟਿਆ ਗਿਆ, ਉਹਨਾਂ ਨੂੰ ਕਿਹਾ ਵੀ ਤੁਸੀਂ ਇੱਦਾਂ ਬੋਲਣਾ, ਜਦ ਕਿ ਚਲੋ ਪਰਮੇਸ਼ਰ ਨੇ ਉਸ ਭੈਣ ਦੇ ਜੀਵਨ ਦੇ ਵਿੱਚ ਕੰਮ ਕੀਤਾ, ਉਸਨੇ ਆਪਣੀ ਸੱਚਾਈ ਦੱਸੀ ਕਿ ਸਾਨੂੰ ਮਾਰਿਆ ਕੁੱਟਿਆ ਗਿਆ, ਸਾਡੇ ਤੇ ਦਬਾਅ ਬਣਾਇਆ ਗਿਆ ਤੇ ਬਿਆਨ ਲਿਆ ਗਿਆ।
ਜੀ।
ਪਰ ਸੱਚਾਈ ਇਹ ਨਹੀਂ, ਸੱਚਾਈ ਇਹ ਹੈ ਕਿ ਅਸੀਂ ਆਪਣੀ ਮਰਜ਼ੀ ਦੇ ਨਾਲ ਜਾ ਰਹੇ ਸੀਗੇ।
ਜੀ, ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਕਿ ਕੱਲ੍ਹ ਦੀ ਇੱਕ ਵੀਡੀਓ ਚੱਲ ਰਹੀ ਹੈ ਜਿਹੜੀ ਉਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦਿਖਾਇਆ ਜਾ ਰਿਹਾ ਹੈ ਕਿ ਉਹ ਜ- ਅ, ਜਿਹੜੀ ਭੈਣ ਦੇ ਜਾਣੀ ਕਿ ਆਧਾਰ ਤੇ ਉਹਨਾਂ ਸਿਸਟਰਾਂ ਨੂੰ ਫੜਿਆ ਗਿਆ ਹੈ, ਉਹ ਭੈਣ ਖੁਦ ਜਿਹੜਾ ਹੈ ਆਪਣਾ ਬਿਆਨ ਦੇ ਰਹੀ ਹੈ ਕਿ ਸਾਨੂੰ ਕੋਈ ਵੀ ਧਰਮ ਪਰਿਵਰਤਨ ਦਾ ਜਾਂ ਕੋਈ ਵੀ ਐਸਾ ਨਾਰਾ ਨਹੀਂ ਲਗਾਉਣ ਨੂੰ ਕਿਹਾ ਗਿਆ, ਅਸੀਂ ਆਪਣੇ ਕੰਮ ਦੇ ਲਈ ਜਾ ਰਹੇ ਸੀ, ਸਾਨੂੰ ਉਹ ਸਿਸਟਰ ਯਾਨੀ ਜਾਣਬੁੱਝ ਕੇ ਫਸਾਇਆ ਹੈ। ਤਾਂ ਉਹ ਉਹਨਾਂ ਨੇ ਬਿਲਕੁਲ ਆਪਣੇ ਖੁੱਲ੍ਹੇ ਸ਼ਬਦਾਂ ਦੇ ਵਿੱਚ ਜਿਹੜੇ ਹੈ ਬਿਆਨ ਦੇ ਦਿੱਤੇ ਹੈ, ਪੂਰੀ ਪ੍ਰੈਸ ਕਾਨਫਰੰਸ ਕੀਤੀ ਹੈ। ਪਰ ਫਿਰ ਵੀ ਜਿਹੜੀ ਸਾਡੀ ਅ, ਅ, ਇੱਥੇ ਦੀ ਅਦਾਲਤ ਹੈ, ਉਸ ਅਦਾਲਤ ਨੂੰ ਇਸ ਫੈਸਲੇ ਦੇ ਆਧਾਰ ਤੇ ਕੋਈ ਚੰਗਾ ਫੈਸਲਾ ਲੈਣਾ ਚਾਹੀਦਾ ਹੈ। ਔਰ ਇੱਕ ਵਾਰ ਫਿਰ ਤੋਂ ਗੱਲਬਾਤ ਕਰਦੇ ਹਾਂ ਪਾਸਟਰ ਜੀ ਨਾਲ ਕਿ ਪਾਸਟਰ ਜੀ, ਹੁਣ ਤੁਹਾਡੇ ਨਾਲ ਹੋਰ ਕਿੰਨੇ ਕੁ ਪਾਸਟਰ ਹੋਰ ਮੌਜੂਦ ਹੋ ਰਹੇ ਨੇ ਔਰ ਕਿੱਥੇ ਖੜੇ ਹੋ ਰਹੇ ਹੋ ਤੁਸੀਂ ਸਾਰੇ?
ਹੁਣ ਅਸੀਂ ਕਚਹਿਰੀ ਜਾਣਾ ਹੈ, ਡੀਸੀ ਸਾਹਿਬ ਨੂੰ ਡੀਸੀ ਸਾਹਿਬ ਨੂੰ ਮਿਲਣਾ ਹੈ, ਉਹਨਾਂ ਨੂੰ ਮੈਮੋਰੈਂਡਮ ਦੇਣਾ ਹੈ। ਉੱਥੇ ਸਾਡੇ ਹੋਰ ਵੀ ਭੈਣਾਂ ਭਰਾਵਾਂ ਪ੍ਰਭੂ ਦੇ ਦਾਸ ਹੈਗੇ, ਅਸੀਂ ਮਿਲ ਕੇ ਪ੍ਰੋਟੈਸਟ ਕਰਾਂਗੇ ਤੇ ਮੰਗ ਕਰਾਂਗੇ ਉਸ ਭੈਣਾਂ ਨੂੰ ਜਲਦੀ ਜਲਦੀ ਜੇਲ੍ਹ ਚੋਂ ਬਾਹਰ ਕੱਢਿਆ ਜਾਵੇ।
Thank you ਜੀ, ਬਹੁਤ ਬਹੁਤ ਧੰਨਵਾਦ। ਇਸ Ludhiana forty eight news channel ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਧੰਨਵਾਦ ਕਰਦੇ ਹਾਂ। ਇਸ ਚੈਨਲ ਦੀ ਨਵੀਂ ਅਪਡੇਟ ਜਾਣਨ ਦੇ ਲਈ, ਹਰ ਇੱਕ ਤਰ੍ਹਾਂ ਦੀ ਕੋਈ ਵੀ ਕਰ- ਅ, ਤਰ੍ਹਾਂ ਦੀ ਖਬਰ ਦੇਣ ਲਈ ਜਾਂ ਖਬਰ ਸੁਣਨ ਦੇ ਲਈ ਇਸ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ।
ਹੋ ਗਈ ਜੀ। ਇਹ ਸਰ ਬਿਲਕੁਲ ਨਜਾਇਜ਼ ਸਰ। ਟ੍ਰੇਨ 'ਚ ਸਫ਼ਰ ਕਰ ਰਹੇ ਸੀ ਆਪਣਾ ਤੇ ਕਿਤੇ ਲੈ ਕੇ ਜਾ ਰਹੇ ਸੀ ਸਿਸਟਰ ਨੂੰ, ਉਹਨਾਂ ਰਸਤੇ ਦੇ ਵਿੱਚ ਇੱਕ ਜੋਤੀ ਸ਼ਰਮਾ ਨਾਮ ਦੀ ਲੇਡੀ ਸੀਗੀ ਪੱਤਰਕਾਰ ਦੀ, ਉਹਨੇ ਧੱਕੇ ਨਾਲ ਕੁੱਟਮਾਰ ਕਰਕੇ ਥਾਣੇ 'ਚ ਬਿਠਾ ਬਿਠਾ ਦਿੱਤਾ ਜੀ। ਉਸ ਤੋਂ ਬਾਅਦ ਉਹਨਾਂ ਤੇ ਐਫ I R ਕਰਤੀ ਜੀ, ਅੰਦਰ ਕਰ। ਤੇ ਸਾਡੀ ਬੇਨਤੀ ਹੈ ਜੀ, ਤੁਸੀਂ ਜ਼ਰੂਰ ਕਰਿਓ ਜੀ। Thank you sir, ਧੰਨਵਾਦ ਜੀ। ਜੀ ਧੰਨਵਾਦ ਜੀ, ਧੰਨਵਾਦ। ਸਾਰੇ ਬਾਬਾ ਸਾਹਿਬਾਨ ਨੇ ਜੀ, ਸੀ ਭਾਈਚਾਰਾ ਸਾਰਾ ਹੀ ਆਇਆ ਜੀ। ਜੀ ਠੀਕ ਹੈ, thank you sir, thank you, okay ਜੀ, thank you.
ਦੇ ਕੇ ਉਹਨਾਂ ਨੂੰ ਅੰਦਰ ਕੀਤਾ ਛੱਤੀਸਗੜ੍ਹ ਦੇ ਵਿੱਚ, ਜੋ ਕਿ ਕੇਰਲਾ ਦੇ ਰਹਿਣ ਵਾਲੇ ਨੇ, ਔਰ ਉਹਨਾਂ ਦੇ ਅਸੀਂ ਹੱਕ ਦੇ ਵਿੱਚ ਅੱਜ ਪੂਰਾ ਮਸੀਹ ਭਾਈਚਾਰਾ ਇਸ ਜਗ੍ਹਾ ਤੇ ਆਇਆ।
ਝੂਠਾ ਪਰਚਾ ਕਿਸ ਚੀਜ਼ ਦਿੱਤਾ ਗਿਆ?
ਝੂਠਾ ਪਰਚਾ ਇਹ ਸੀ ਕਿ ਉਹ ਤਾਂ ਆਪਣਾ ਸਫ਼ਰ ਕਰ ਰਹੀਆਂ ਸੀ, ਜਾ ਰਹੀਆਂ ਸੀ ਟ੍ਰੇਨ ਦੇ ਵਿੱਚ ਕਿਸੇ ਨਿੱਜੀ ਕੰਮ ਵਾਸਤੇ। ਉਹਦੇ ਵਿੱਚ ਕੋਈ ਇੱਕ ਪੱਤਰਕਾਰ ਆਪਣੇ ਆਪ ਨੂੰ ਕਹਿੰਦੀ ਸੀ ਜੋਤੀ ਸ਼ਰਮਾ, ਜਿਨੇ ਉਹਨਾਂ ਨਾਲ ਧੱਕਾ ਕੀਤਾ, ਕੁੱਟਮਾਰ ਕੀਤੀ। ਕੁੱਟਮਾਰ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਪੁਲਿਸ ਦੇ ਹਵਾਲੇ ਕੀਤਾ ਔਰ ਉਹੋ ਜੀ ਉਸ ਜਗ੍ਹਾ ਦੀ ਪੁਲਿਸ ਆ ਜਿਹੜੀ ਛੱਤੀਸਗੜ੍ਹ ਦੀ ਆ, ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ, ਕੋਈ ਦਿੱਖ ਨਹੀਂ ਕੀਤਾ, ਉਹਨਾਂ ਤੇ ਪਰਚਾ ਕੱਟ ਦਿੱਤਾ ਔਰ ਉਹਨਾਂ ਨੂੰ ਅਰੈਸਟ ਕਰਤਾ। ਔਰ ਸਾਡੀ ਮਸੀਹ ਭਾਈਚਾਰੇ ਦੀ ਪੂਰੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਪੂਰਾ ਰੋਸ ਆ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਏ ਔਰ ਬਾ ਇੱਜ਼ਤ ਬਰੀ ਕੀਤਾ ਜਾਵੇ ਔਰ ਜਿਹੜੇ ਪਰਚੇ ਦਿੱਤੇ ਆ ਉਹ ਪਰਚੇ ਕੈਂਸਲ ਹੋਣ ਔਰ ਜੋਤੀ ਸ਼ਰਮਾ ਤੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਡੀ ਸਾਹਿਬ ਨੂੰ ਮਿਲੇ ਅੱਜ, ਕੀ ਕੀ ਕਹਿੰਦੇ?
ਡੀਸੀ ਸਾਹਿਬ ਨੇ ਸਾਨੂੰ ਬਹੁਤ ਉਹ ਵਿਸ਼ਵਾਸ ਦਿਵਾਇਆ, ਭਰੋਸਾ ਦਿਵਾਇਆ ਕਿ ਉਹ ਕਹਿੰਦੇ ਕਿ ਅਸੀਂ ਜ਼ਰੂਰ ਇਸ ਦੀ ਮੰਗ ਪੱਤਰ ਤੁਹਾਡਾ ਅਸੀਂ ਅੱਗੇ ਦੇਵਾਂਗੇ। ਔਰ ਸਾਡੀ ਇਹ ਮੰਗ ਆ ਆਪਣੇ ਸੈਂਟਰ ਸਰਕਾਰ ਤੋਂ ਔਰ ਪੰਜਾਬ ਸਰਕਾਰ ਤੋਂ ਕਿ ਇਹ ਜਿਹੜਾ ਆਏ ਦਿਨ ਪਬਲਿਕ ਸਿਟੀ ਲੈਣ ਵਾਸਤੇ ਈਸਾਈ ਕੌਮ ਦੇ ਉੱਤੇ ਜਿਹੜਾ ਆਏ ਦਿਨ ਕੋਈ ਨਾ ਕੋਈ ਜਿਹੜਾ ਇਹ ਜੁਰਮ ਕਰਦੇ ਨੇ ਜਾਂ ਕੋਈ ਵੀ ਕਰਦੇ ਨੇ, ਇਸ ਚੀਜ਼ ਤੋਂ ਅਸੀਂ ਪੂਰਾ ਮਸੀਹ ਭਾਈਚਾਰਾ ਰੋਸ ਕਰਦਾ ਆ। ਪਰ ਅਸੀਂ ਬਿਲਕੁਲ ਨਿਰਦੋਸ਼ ਸੀਗੇ ਜੀ।
ਸਿਸਟਰ ਨਿਰਦੋਸ਼ ਸੀਗੇ? ਤੁਹਾਨੂੰ ਇੱਥੇ ਕੋਰਟ ਤੇ ਵਿਸ਼ਵਾਸ ਹੈ ਜੀ?
ਕੋਰਟ ਤੇ ਵਿਸ਼ਵਾਸ ਹੈ ਜੀ।
ਜੇ ਨਿਰਦੋਸ਼ ਨੇ ਤਾਂ ਬਾਹਰ ਆ ਜਾਣਗੇ।
ਮੇਰੀ ਬਾਹਰ ਤਾਂ ਆ ਜਾਣਗੇ, ਪਰ ਆਏ ਦਿਨ ਮਸੀਹ ਭਾਈਚਾਰੇ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਜੀ? ਹਰ ਸਮੇਂ ਤੁਸੀਂ ਦੇਖਦੇ ਹੋ ਪੰਜਾਬ 'ਚ, ਔਰ ਤੁਸੀਂ ਤਾਂ ਮੇਰਾ ਖਿਆਲ ਤੁਹਾਡੇ ਭਰਾ ਹੋ ਤੁਸੀਂ।
ਛੱਤੀਸਗੜ੍ਹ ਦੀ ਗੱਲ ਕਰ ਰਹੇ ਹੋ, ਮੈਂ ਪੰਜਾਬ
ਨਹੀਂ, ਨਹੀਂ, ਪੰਜਾਬ 'ਚ ਵੀ- ਪੰਜਾਬ 'ਚ ਵੀ
ਪੂਰੇ ਪੰਜਾਬ 'ਚ ਵੀ ਸਾਡਾ ਭਾਈਚਾਰਾ ਰੋਡਾਂ ਤੇ ਆ ਜੀ। ਅੱਜ ਸਾਡਾ ਪੂਰੇ ਪੰਜਾਬ 'ਚ ਭਾਈਚਾਰਾ ਰੋਡਾਂ ਤੇ ਆ।
ਹਰ ਜਗ੍ਹਾ ਦੇ ਉੱਤੇ।
ਤੁਹਾਨੂੰ ਲੱਗਦਾ ਕਿ ਪੂਰੇ ਪੰਜਾਬ 'ਚ ਈਸਾਈ ਧਰਮ ਨੂੰ ਦਬਾਇਆ ਦਬਾਉਣ ਦੀ ਕੋਸ਼ਿਸ਼ ਕੀਤੀ?
ਬਿਲਕੁਲ ਦਬਾਉਣ ਦੀ ਕੋਸ਼ਿਸ਼
ਹਾਂਜੀ, ਬਿਲਕੁਲ ਜੀ,
ਬਿਲਕੁਲ।
ਕੀਤੀ ਹੈ ਜੀ। ਸਾਡੇ ਈਸਾਈ ਕੌਮ ਦੇ ਜਿੰਨੇ ਹੱਕ ਆ, ਉਹ ਸਾਡੇ ਹੱਕ ਮਾਰੇ ਜਾਂਦੇ।
ਆਏ ਦਿਨ ਕੋਈ ਨਾ ਕੋਈ-
ਮੈਂ ਤਾਂ ਬੇਨਤੀ ਕਰੂੰਗਾ, ਗੁਜ਼ਾਰਿਸ਼ ਕਰੂੰਗਾ ਪ੍ਰਧਾਨ ਆਪਣੇ ਮੁੱਖ ਮੰਤਰੀ ਸਾਹਿਬ ਕੋਲ ਕਿ ਸਾਡੇ ਬਣਦੇ ਹੱਕ ਸਾਨੂੰ ਦਿੱਤੇ ਜਾਣ ਔਰ ਜਿਹੜੇ ਈਸਾਈ ਕੌਮ ਤੇ ਜਿਹੜੇ ਆਏ ਦਿਨ ਕੋਈ ਨਾ ਕੋਈ ਨਜਾਇਜ਼ ਅੱਤਿਆਚਾਰ ਹੋ ਰਹੇ, ਇਹਨਾਂ ਨੂੰ ਬੰਦ ਕੀਤਾ ਜਾਵੇ।
ਸਰ, ਜਿਹੜੀ ਤੁਸੀਂ ਜੋਤੀ ਸ਼ਰਮਾ ਦੀ ਗੱਲ ਕਰ ਰਹੇ ਹੋ, ਜੋਤੀ ਸ਼ਰਮਾ ਦੇ ਅਕਸਰ ਕਈ ਪਹਿਲਾਂ ਵੀ ਕਈ ਮਾਮਲੇ ਇਹੋ ਜਿਹੇ ਨਿਕਲ ਕੇ ਸਾਹਮਣੇ ਆਏ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹੀ ਅਸੀਂ ਕਹਿਣਾ ਚਾਹੁੰਦੇ ਜੀ, ਜੇ ਉਹ ਗਲਤ ਆ ਤਾਂ ਤੁਸੀਂ ਉਹਦੇ ਤੇ ਕਾਰਵਾਈ ਕਰੋ। ਇਹਦਾ ਮਤਲਬ ਇਹ ਨਹੀਂਗਾ ਕਿ ਤੁਸੀਂ ਨਜਾਇਜ਼ ਸਾਡੀਆਂ ਭੈਣਾਂ ਨੂੰ, ਜਿਹੜੀਆਂ ਆਤਮਿਕ, ਜਿਨ੍ਹਾਂ ਨੇ ਆਪਣਾ ਪੂਰਾ ਜੀਵਨ ਉਸ ਖੁਦਾ ਦੇ ਲੇਖੇ ਲਾਤਾ ਜਾਂ ਉਸ ਪ੍ਰਭੂ ਦੇ ਲੇਖੇ ਲਾਤਾ, ਤੇ ਤੁਸੀਂ ਉਹਨਾਂ ਨੂੰ ਤੰਗ ਕਰਕੇ, ਪਰੇਸ਼ਾਨ ਕਰਕੇ ਉਹਨਾਂ ਤੇ ਪਰਚੇ ਦਿਓ।
ਸਰ, ਪਹਿਲਾਂ ਵੀ ਇੱਕ ਅ, ਜੋਤੀ ਸ਼ਰਮਾ ਦਾ ਜਿਹੜਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਸੀ, ਕਈ ਪਾਸਟਰ ਸਾਹਿਬਾਨ ਨੂੰ ਜਿਹੜਾ ਸੀ ਇਹਨੇ ਸ਼ਰੇਆਮ ਜਿਹੜੇ ਸੀ ਥੱਪੜ ਮਾਰੇ ਸੀਗੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੇ ਗੁੰਡੇ ਆ, ਉਹਨਾਂ ਨੇ ਗੁੰਡੇ ਵਾਲੇ ਹੀ ਕੰਮ ਕਰਦੇ ਨੇ। ਮੈਂ ਇਸੇ ਚੀਜ਼ ਦੀ ਮੰਗ ਕਰਦਾ ਹਾਂ ਆਪਣੇ ਸੈਂਟਰ ਸਰਕਾਰ ਤੋਂ, ਪ੍ਰਧਾਨ ਮੰਤਰੀ ਸਾਹਿਬ ਤੋਂ ਔਰ ਅਮਿਤ ਸ਼ਾਹ ਜੀ ਕੋਲੋਂ ਔਰ ਸਾਡੇ ਪੰਜਾਬ ਦੇ ਸੀਐਮ ਭਗਵੰਤ ਮਾਨ ਜੀ ਕੋਲੋਂ ਇਹੀ ਬੇਨਤੀ ਕਰਦੇ ਹਾਂ ਕਿ ਸਾਨੂੰ ਇਨਸਾਫ ਚਾਹੀਦਾ। ਈਸਾਈਆਂ ਦੇ ਉੱਤੇ ਆਏ ਦਿਨ ਜਿਹੜੇ ਇਹ ਅਤਿਆਚਾਰ ਹੋਏ ਆ, ਇਹਨਾਂ ਨੂੰ ਬੰਦ ਕੀਤਾ ਜਾਵੇ ਔਰ ਜੋਤੀ ਸ਼ਰਮਾ ਨੂੰ ਬਣਦੀ ਕਾਨੂੰਨੀ ਕਾਰਵਾਈ ਤੇ ਉਹਨੂੰ ਸ- ਜਲਦ ਤੋਂ ਜਲਦ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ।
Thank you sir.